ਜਿਹਦਾ ਹੱਥ, ਕੋਈ ਇੱਕ ਦੂਜੇ ਦਾ ਹੱਥ ਫੜ ਕੇ ਹਿਊਮਨ ਚੇਨ ਨਹੀਂ ਬਣਾਉਣੀ। ਆਪਾਂ ਇੱਥੇ ਇਕੱਠੇ ਤੁਰਨ ਆਏ ਆ। ਆਪਾਂ ਰੱਸੇ ਲਾ ਕੇ ਜਾਂ ਹਿਊਮਨ, ਇੱਕ ਮਿੰਟ ਸੁਣ ਲਓ, ਇੱਕ ਮੈਥੋਂ ਪਬਲਿਕ ਨੂੰ ਦੂਰ ਨਹੀਂ ਕਰ ਸਕਦੇ ਤੁਸੀਂ ਇਦਾਂ। ਕੋਈ ਰੱਸਾ ਨਹੀਂ ਫੜਨਾ, ਆਰਾਮ ਨਾਲ। ਤੁਸੀਂ ਵੀ ਸਾਡੇ ਪੁੱਤ ਭਤੀਜੇ ਹੋ, ਆਰਾਮ ਨਾਲ ਚੱਲੋ। ਕੋਈ ਕੁਝ ਨਹੀਂ ਕਹਿੰਦਾ, ਮੈਨੂੰ ਕੋਈ ਕੁਝ ਨਹੀਂ ਕਹਿੰਦਾ, ਮੈਨੂੰ ਪਿਆਰ ਕਰਦੇ ਆ ਲੋਕ। ਨਾ ਰੱਸਾ ਤੇ ਨਾ ਹੀ ਕੋਈ ਧੱਕਾ ਮਾਰਨਾ ਕਿਸੇ ਨੂੰ। ਜੇ ਕੋਈ ਬਾਬਾ ਸਾਹਿਬ ਦੀ ਫੋਟੋ ਜਾਂ ਕੋਈ ਸਰੋਪਾ ਸਾਹਿਬ ਜਾਂ ਕੋਈ ਫੁੱਲ ਜਾਂ ਬੱਚੇ ਨਾਲ ਕੋਈ ਮਿਲਣਾ ਚਾਹੁੰਦਾ, ਮਿਲਣ ਦੇ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਧੰਨਵਾਦ। ਜਿਹਦਾ ਹੱਥ, ਕੋਈ ਇੱਕ ਦੂਜੇ ਦਾ ਹੱਥ ਫੜ ਕੇ ਹਿਊਮਨ ਚੇਨ ਨਹੀਂ ਬਣਾਉਣੀ। ਆਪਾਂ ਇੱਥੇ ਇਕੱਠੇ ਤੁਰਨ ਆਏ ਆ। ਆਪਾਂ ਰੱਸੇ ਲਾ ਕੇ ਜਾਂ ਹਿਊਮਨ, ਇੱਕ ਮਿੰਟ ਸੁਣ ਲਓ, ਇੱਕ ਮੈਥੋਂ ਪਬਲਿਕ ਨੂੰ ਦੂਰ ਨਹੀਂ ਕਰ ਸਕਦੇ ਤੁਸੀਂ ਇਦਾਂ। ਕੋਈ ਰੱਸਾ ਨਹੀਂ ਫੜਨਾ, ਆਰਾਮ ਨਾਲ। ਤੁਸੀਂ ਵੀ ਸਾਡੇ ਪੁੱਤ ਭਤੀਜੇ ਹੋ, ਆਰਾਮ ਨਾਲ ਚੱਲੋ। ਕੋਈ ਕੁਝ ਨਹੀਂ ਕਹਿੰਦਾ, ਮੈਨੂੰ ਕੋਈ ਕੁਝ ਨਹੀਂ ਕਹਿੰਦਾ, ਮੈਨੂੰ ਪਿਆਰ ਕਰਦੇ ਆ ਲੋਕ। ਨਾ ਰੱਸਾ ਤੇ ਨਾ ਹੀ ਕੋਈ ਧੱਕਾ ਮਾਰਨਾ ਕਿਸੇ ਨੂੰ। ਜੇ ਕੋਈ ਬਾਬਾ ਸਾਹਿਬ ਦੀ ਫੋਟੋ ਜਾਂ ਕੋਈ ਸਰੋਪਾ ਸਾਹਿਬ ਜਾਂ ਕੋਈ ਫੁੱਲ ਜਾਂ ਬੱਚੇ ਨਾਲ ਕੋਈ ਮਿਲਣਾ ਚਾਹੁੰਦਾ, ਮਿਲਣ ਦੇ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਧੰਨਵਾਦ।
Subscribe to One India channel and never miss an update.